ਲੁਧਿਆਣਾ ਪੱਛਮੀ ਦੀ ਜਿਮਨੀ ਚੋਣਾਂ ਸੀਗੀਆਂ, ਤਾਂ ਜਿੱਥੇ ਵਿੱਚ ਇੱਕ ਤਰਫੀ ਮੁਕਾਬਲਾ ਜਿਹੜਾ ਕੀ ਹੋਇਆ ਤੇ ਸੰਜੀਵ ਅਰੋੜਾ ਜੀ ਭਾਰੀ ਬਹੁਮਤ ਨਾਲ ਜਿੱਤੇ ਨੇ, ਤਾਂ ਉਸ ਤੋਂ ਬਾਅਦ ਕੈਬਨਿਟ ਮੰਤਰੀ ਵੀ ਬਣਾ ਦਿੱਤੇ ਗਏ ਨੇ। ਪਰ ਅੱਜ ਹੁਣ ਤਕਰੀਬਨ 10 ਦਿਨਾਂ ਬਾਅਦ ਪਹਿਲੀ ਵਾਰ ਲੁਧਿਆਣਾ ਜਿਹੜਾ ਪਹੁੰਚ ਰਹੇ ਨੇ। ਤਾਂ ਤਸਵੀਰਾਂ ਤੁਹਾਨੂੰ ਇੱਕ ਵਾਰ ਦਿਖਾ ਰਹੇ ਹਾਂ ਵੀ ਕਿਸ ਤਰੀਕੇ ਨਾਲ ਤਿਆਰੀਆਂ ਸਾਰੀਆਂ ਇਸ ਸਮੇਂ ਚੱਲਦੀਆਂ ਹੋਈਆਂ। ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਇੱਥੇ ਗੈਸਟ ਆਫ ਆਨਰ ਜਿਹੜਾ ਕਿ ਕੀਤਾ ਜਾਏਗਾ ਤੇ ਇੱਥੇ ਆਉਣਗੇ। ਤਾਂ ਜਦੋਂ ਮੰਤਰੀ ਬਣੇ ਨੇ, CABINET MINISTER ਬਣੇ ਨੇ, ਤਾਂ ਉਸ ਤੋਂ ਬਾਅਦ ਫਸਟ ਟਾਈਮ ਜਿਹੜਾ ਕਿ ਲੁਧਿਆਣਾ ਵਿੱਚ ਆਉਣਗੇ। ਤੇ ਜੇਕਰ ਗੱਲ ਕਰ ਲਈਏ ਪੱਛਮੀ ਚੋਣਾਂ ਦੀ, ਤਾਂ ਉਸ ਸਮੇਂ ਕਾਫੀ ਜਿਹੜਾ ਕੀ ਹੈ ਇਸ ਚੀਜ਼ ਦਾ ਰਿਹਾ ਵੀ ਕਿਸ ਤਰੀਕੇ ਨਾਲ ਸਾਰੀ ਚੋਣ ਹੋਏਗੀ, ਇਸ ਤੋਂ ਬਾਅਦ ਕੌਣ ਜਿੱਤੇਗਾ। ਜਦੋਂ ਜਿੱਤੇ ਨੇ, ਹੁਣ ਭਾਰੀ ਬਹੁਮਤ ਨਾਲ ਜਿੱਤੇ ਨੇ ਤੇ ਸਹੁੰ ਚੁੱਕ ਸਮਾਗਮ ਜਿਹੜਾ ਕਿ ਚੰਡੀਗੜ੍ਹ ਦੇ ਵਿੱਚ ਹੋਇਆ। ਤੇ ਕੱਲ੍ਹ ਜਦੋਂ ਉਹਨਾਂ ਨੇ ਜਿਹੜੀ ਮੰਤਰੀ ਪਦ, ਜਿਹੜਾ ਮੰਤਰੀ ਪਦ ਜਿਹੜਾ ਕੀ ਹੈ ਲਿਆ, ਜਿਹੜਾ ਕਿ NRI ਅਤੇ ਇੰਡਸਟਰੀ ਜਿਹੜਾ ਡਿਪਾਰਟਮੈਂਟ ਉਹਨਾਂ ਨੂੰ ਮਿਲਿਆ, ਤਾਂ ਹੁਣ ਉਸ ਤੋਂ ਬਾਅਦ ਪਹਿਲੀ ਵਾਰ ਜਿਹੜਾ ਕੀ ਹੈ ਸਹੁੰ ਚੁੱਕ ਕੇ ਤੇ ਲੁਧਿਆਣਾ ਵਿੱਚ ਪਹੁੰਚ ਰਹੇ ਨੇ। ਤਸਵੀਰਾਂ ਤੁਹਾਨੂੰ ਲਗਾਤਾਰ ਜਿਹੜੀਆਂ ਨੇ ਉੱਥੋਂ ਦਿਖਾ ਰਹੇ ਹਾਂ ਵੀ ਕਿਸ ਤਰੀਕੇ ਨਾਲ ਜਿਹੜੀ ਕੀ ਹੈ ਪ੍ਰਬੰਧ ਇਸ ਸਮੇਂ ਇੱਥੇ ਕੀਤੇ ਗਏ ਨੇ। ਤਾਂ ਜਿਹੜਾ ਫਸਟ ਇੰਟਰੈਕਸ਼ਨ ਜਿਹੜੀ ਕੀ ਹੈ ਮੀਡੀਆ ਨਾਲ ਵੀ ਹੋਏਗੀ ਤੇ ਲੁਧਿਆਣਾ ਵਿੱਚ ਵੀ ਜਿਹੜੇ ਕੀ ਹੈ ਇੱਥੇ ਪਹੁੰਚਣਗੇ। ਤਾਂ ਤੁਹਾਨੂੰ ਇੱਕ ਚੀਜ਼ ਹੋਰ ਵੀ ਨਾਲ ਸਾਂਝੀ ਕਰਾਂਗੇ ਵੀ ਕਿ ਜਿਹੜਾ ਮਿਨਿਸਟਰੀ ਉਹਨਾਂ ਨੂੰ ਮਿਲੀ ਹੈ, ਤਾਂ ਇੰਡਸਟਰੀ ਐਂਡ ਕਮਰਸ ਅਤੇ investment promotion and NRI affairs ਜਿਹੜੀ ਕੀ ਹੈ ਮਿਨਿਸਟਰੀ ਇਸ ਸਮੇਂ ਉਹਨਾਂ ਨੂੰ ਜਿਹੜੀ ਕੀ ਹੈ ਦਿੱਤੀ ਗਈ ਹੈ। ਦਾਖਲਾ ਜਿਹੜਾ ਕੀ ਹੈ ਉਹਨਾਂ ਦਾ punjab ਦੀ ਵਜ਼ਾਰਤ ਦੇ ਵਿੱਚ ਜਿਹੜਾ ਕੀ ਆ ਹੋ ਚੁੱਕਿਆ ਹੋਇਆ, ਮੰਤਰੀ ਜਿਹੜੇ ਨੇ ਬਣ ਚੁੱਕੇ ਨੇ ਤੇ ਹੁਣ ਕੁਛ ਹੀ ਸਮੇਂ ਦੇ ਵਿੱਚ ਸਾਡੇ ਵਿੱਚ ਜਿਹੜੇ ਕੀ ਮੌਜੂਦ ਹੋਣਗੇ। ਤੇ ਤੁਹਾਨੂੰ ਤਸਵੀਰਾਂ ਜਿਹੜੀਆਂ ਨੇ ਲਗਾਤਾਰ ਹੀ ਦਿਖਾ ਰਹੇ ਹਾਂ।
ਸਾਰੇ ਪ੍ਰੈਸ ਦੇ ਭਰਾਵਾਂ ਤੇ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ। ਮੈਂ ਅੱਜ ਬੜਾ ਫਖਰ ਮਹਿਸੂਸ ਕਰ ਰਿਹਾ ਕਿ ਮੈਨੂੰ ਇਹ ਜਿਹੜੀ ਕਿ ਓਥ ਮਿਲੀ ਹੈ ਮਿਨਿਸਟਰ ਦੀ, CABINET MINISTER ਦੀ। ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਕੇਜਰੀਵਾਲ ਸਾਹਿਬ ਦਾ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਉਹਨਾਂ ਨੇ ਇਹ ਸਨਮਾਨ ਬਖਸ਼ਿਆ ਮੈਨੂੰ। ਮੈਂ ਪੂਰੀ ਕੋਸ਼ਿਸ਼ ਕਰੂੰਗਾ ਕਿ ਪੂਰੇ ਸੂਬੇ ਲਈ ਵੱਧ ਤੋਂ ਵੱਧ ਸੇਵਾ ਕਰ ਸਕਾਂ ਔਰ ਜਿੰਨੀ ਇਨਵੈਸਟਮੈਂਟ ਲਿਆ ਸਕੀਏ ਸੂਬੇ 'ਚ ਲਿਆਵਾਂਗੇ, ਔਰ ਜੋ ਵੀ ਸਨਅਤ ਨੂੰ ਕੋਈ ਵੀ ਪ੍ਰੋਬਲਮ ਹੈ ਕਿਸੇ ਤਰੀਕੇ ਦੀ, ਉਹਨੂੰ ਰਿਜ਼ੋਲਵ ਕਰਾਂਗੇ। ਔਰ ਅਸੀਂ ਇਹੀ ਚਾਹਾਂਗੇ ਕਿ ਸਾਡੀ ਸਨਅਤ ਤਰੱਕੀ ਕਰੇ ਤਾਂ ਕਿ ਇੱਥੇ ਰੋਜ਼ਗਾਰ ਹੋਰ ਮਿਲੇ ਔਰ ਇਨਵੈਸਟਮੈਂਟ ਹੋਵੇ, ਔਰ ਸਾਡੀ ਜਿਹੜੀ ਟੈਕਸ ਦੀ ਕਲੈਕਸ਼ਨ ਆ ਉਹ ਵੀ ਉਹਦੇ ਨਾਲ ਵਧੇਗੀ ਜੇ ਸਨਅਤ ਵਧੇਗੀ। ਹਾਂਜੀ, ਹੋਰ?
ਜੀ, ਪ੍ਰਾਥਮਿਕਤਾ
ਪ੍ਰਾਇਓਰਟੀ ਬੇਸਿਸ ਤੇ ਕੀ ਕੰਮ ਹੋਣਗੇ?
ਇਹ ਪ੍ਰਾਇਓਰਟੀ ਮੈਂ ਨਹੀਂ ਬਣਾਉਣੀ, ਇਹ ਪ੍ਰਾਇਓਰਟੀ ਸਨਅਤ ਬਣਾਊਗੀ। ਉਹਨਾਂ ਨਾਲ ਬੈਠਾਂਗੇ ਉਹਨਾਂ ਨੂੰ। ਵੈਸੇ ਅਸੀਂ ਮੁੱਦੇ ਪਿਛਲੇ 3 ਸਾਲਾਂ 'ਚ ਬਹੁਤ ਕੀਤੇ। ਜਿਹੜੇ ਸਾਡੇ ਇੰਡਸਟਰੀ ਮਿਨਿਸਟਰ ਸੋਂਦ ਸਾਹਿਬ ਰਹੇ ਆ ਕੱਲ੍ਹ ਤੱਕ, ਉਹਨਾਂ ਨੇ ਵੀ ਬਹੁਤ ਕੰਮ ਕੀਤਾ। ਇੰਡਸਟਰੀ ਦੇ ਬੜੇ ਮੁੱਦੇ ਹੱਲ ਹੋਏ ਆ ਔਰ ਅੱਗੇ ਹੋਈ ਜਾਣਗੇ। ਜਿਹੜੇ ਉਹਨਾਂ ਦੇ ਕੰਮ ਰਹਿ ਗਏ ਅਧੂਰੇ, ਉਹ ਵੀ ਪੂਰੇ ਕਰਾਂਗੇ ਤੇ ਨਵੇਂ ਕੰਮ ਵੀ ਪੂਰੇ ਜ਼ੋਰਾਂ ਨਾਲ ਲਗਾ ਕੇ।
ਕੀ ਇਸ਼ੂ ਨੇ ਮੇਨ ਜੀ ਇੰਡਸਟਰੀ ਦੇ? ਤੁਸੀਂ ਤਾਂ ਖੁਦ ਇੰਡਸਟਰੀ ਤੋਂ ਰਹੇ ਹੋ।
ਇੰਡਸਟਰੀ ਦੇ ਜਿਹੜੇ ਵੀ ਇਸ਼ੂ ਹੈਗੇ ਆ, ਉਹ ਸਾਰੇ ਹੱਲ ਹੋਣਗੇ। ਕੋਈ ਇਹ ਇੱਕ ਇਸ਼ੂ ਇੱਕ ਨਹੀਂ ਹੁੰਦਾ, ਇੰਡਸਟਰੀ ਰਿਲੇਟਡ ਵੀ ਹੁੰਦੇ, ਹਰ ਇੰਡਸਟਰੀ ਦੇ ਅਲੱਗ ਇਸ਼ੂ, ਪਰ ਇੱਕ ਇਸ਼ੂ ਜਿਹੜਾ ਕਾਮਨ ਹੈ, ਇੰਡਸਟਰੀ ਦਾ ਐਗਜ਼ੀਬਿਸ਼ਨ ਸੈਂਟਰ, ਉਹ ਮੈਂ ਵਾਅਦਾ ਕਰਦਾ ਕਿ ਜਲਦੀ ਅਸੀਂ ਉਹਦੇ ਲਈ ਜਗ੍ਹਾ ਅਨਾਉਂਸ ਕਰਕੇ ਉਹਦਾ ਜਿਸ ਤਰੀਕੇ ਨਾਲ ਵੀ ਕੰਮ ਚਾਲੂ ਕਰਨਾ ਕਰਾਵਾਂਗੇ।
ਸਰ, ਇੱਕ ਹਲਵਾਰਾ ਏਅਰਪੋਰਟ
ਇੱਕ ਇੱਕ ਮੈਂ ਦੇਖੋ, ਸਾਰੇ ਬੋਲਣਗੇ ਫਿਰ ਮੈਨੂੰ।
Sir, Halwara airport near completion ਸੀਗਾ। ਤੁਸੀਂ ਲਾਸਟ ਕਿਹਾ ਸੀ ਕਿ ਉਹਨਾਂ ਵੱਲੋਂ ਵੀ ਮੇਲ ਆਈ ਹੈ ਕਿ ਤੁਸੀਂ ਤਿਆਰੀਆਂ ਰੱਖੋ।
ਉਹ ਹੁਣ ਉਹਨਾਂ ਦੀ ਹੋਈ, ਅਸੀਂ ਡੇਟ ਦੀ ਵੇਟ ਕਰ ਰਹੇ ਹਾਂ ਏਅਰਪੋਰਟ ਅਥਾਰਟੀ ਦੀ। ਸਾਰਾ ਕੁਝ ਕੰਪਲੀਟ ਹੈ। ਇਹ 30 ਤਰੀਕ ਨੂੰ ਇੱਕ ਦੁਬਾਰਾ ਇੰਸਪੈਕਸ਼ਨ ਹੋ ਗਈ ਹੈ। ਸੋ ਹੁਣ ਅਸੀਂ ਤਰੀਕ ਦੀ ਵੇਟ ਕਰ ਰਹੇ ਹਾਂ। ਜੋ ਮੈਨੂੰ ਲਾਸਟ ਪਤਾ ਲੱਗਿਆ, ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਦੇ ਦਫ਼ਤਰ ਵਿੱਚ ਫਾਈਲ ਗਈ ਹੋਈ ਹੈ। ਜਦੋਂ ਉੱਥੋਂ ਹੋ ਕੇ ਆ ਜਾਏਗੀ, ਮੇਰੇ ਖਿਆਲ ਪਹਿਲੀ ਆਪਸ਼ਨ ਜੋ ਕਿਸੇ ਵੀ ਏਅਰਪੋਰਟ ਦੀ ਐਸ ਚੀਫ ਗੈਸਟ ਉਹਨਾਂ ਨੂੰ ਜਾਂਦੀ ਹੋਣੀ ਹੈ, ਤੇ ਜਦੋਂ ਵੀ ਉਹਨਾਂ ਦੀ ਅਪਰੂਵਲ ਆ ਜਾਏਗੀ, ਏਅਰਪੋਰਟ ਤਿਆਰ ਹੈ।
ਸਰ, NRI ਦਾ ਡਿਪਾਰਟਮੈਂਟ ਵੀ ਮਿਲਿਆ ਤੁਹਾਨੂੰ ਔਰ NRI ਦੇ ਕਈ ਮੁੱਦੇ ਹੈਗੇ ਨੇ ਅਹਿਮ, ਉਹਨੂੰ ਲੈ ਕੇ ਕਿਸ ਤਰ੍ਹਾਂ ਦੇ?
ਦੇਖੋ, ਜਿਹੜਾ NRI ਦਾ ਡਿਪਾਰਟਮੈਂਟ ਹੈ, ਇੰਡਸਟਰੀ ਦਾ ਤਾਂ ਮੈਨੂੰ ਪਤਾ ਹੈ ਕੀ ਮੁੱਦੇ ਹੈ, ਕੀ ਕਰਨਾ ਹੈ। NRI ਦਾ ਡਿਪਾਰਟਮੈਂਟ ਮੇਰੇ ਲਈ ਜਿਹੜੀ ਇਹਨਾਂ ਦੇ ਇਸ਼ੂ ਹੈ ਨਵੇਂ ਹੈ, ਬਟ ਵੱਧ ਤੋਂ ਵੱਧ ਮੈਂ ਇਹਨਾਂ ਨੂੰ ਰਿਜ਼ੋਲਵ ਕਰਨ ਦੀ ਕੋਸ਼ਿਸ਼ ਕਰੂੰਗਾ। ਔਰ ਮੰਗਲਵਾਰ ਮੈਂ ਪਹਿਲੀ ਮੀਟਿੰਗ ਰੱਖੀ ਹੈ ਅਫਸਰ ਸਾਹਿਬਾਨ ਨਾਲ NRI ਦੇ ਮੰਗਲ ਉੱਥੇ ਚੰਡੀਗੜ੍ਹ। ਉਹ ਮੀਟਿੰਗ ਤੋਂ ਬਾਅਦ ਮੈਂ ਸਹੀ ਦੱਸ ਸਕੂੰਗਾ ਵੀ ਇਹਦੇ ਉੱਤੇ ਕੀ ਕਰਨਾ।
ਜ਼ਮੀਨਾਂ ਦੇ ਕਬਜ਼ੇ ਦੇ ਉੱਤੇ ਜ਼ਮੀਨਾਂ ਦੇ ਕਬਜ਼ੇ ਦੇ ਮਸਲੇ ਵੀ NRI ਦੇ ਜੀ।
ਚਲੋ, ਜੋ ਵੀ ਹੋਣਗੇ, ਸਾਰੇ ਇਸ਼ੂ ਰਿਜ਼ੋਲਵ ਕਰਾਂਗੇ। ਔਰ ਮੇਨ ਤਾਂ ਇਹ ਹੈ ਕਿ ਜਲਦੀ ਤੋਂ ਜਲਦੀ ਹੋਣ। ਉਹ ਸਾਡੇ ਭਰਾਵਾਂ ਨੂੰ ਜਿਹੜੇ NRI ਬਾਹਰ ਸੈਟਲਡ ਹੈ ਜਾਂ ਜਿਹੜੇ ਬਾਹਰ, ਜਿਨ੍ਹਾਂ ਕੋਲ ਵੀ NRI status ਹੈ, ਚਾਹੇ ਬਾਹਰ ਸੈਟਲਡ ਹੈ, ਚਾਹੇ ਇੱਥੇ ਆਏ ਹੋਏ ਆ, ਉਹਨਾਂ ਨੂੰ ਕਿਤੇ ਵੀ ਧੱਕੇ ਨਾ ਖਾਣੇ ਪੈਣ ਔਰ ਕੰਮ ਜਲਦੀ ਤੋਂ ਜਲਦੀ ਹੋਵੇ।
ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਅੱਜ ਬੀਜੇਪੀ ਦਾ ਵਫਦ ਕਿਸਾਨਾਂ ਦੇ ਨਾਲ ਮਿਲਿਆ, ਖਾਸ ਕਰ ਲੁਧਿਆਣੇ ਦੀ ਲੀਡਰਸ਼ਿਪ ਵੀ ਮੌਜੂਦ ਰਹੀ ਹੈ। ਕੀ ਲੱਗਦਾ ਸਰ, ਜੋ ਸਕੀਮ ਸਰਕਾਰ ਨੇ ਦਾਅਵਾ ਕੀਤਾ ਸੀ ਕਿ ਇਹ ਕਿਸਾਨਾਂ ਦੇ ਹੱਕ ਵਿੱਚ ਹੈ, ਪਰ ਦੂਸਰੇ ਪਾਸੇ ਵਿਰੋਧੀ ਇਸ ਨੂੰ ਲੈ ਕੇ ਸਵਾਲ ਚੁੱਕ ਰਹੇ ਨੇ?
ਚਲੋ, ਇਹ ਦੇਖੋ ਜੀ, ਇਹ ਕੋਈ ਜਿਹੜੀ ਲੈਂਡ ਪੂਲਿੰਗ ਸਕੀਮ ਹੈ, ਇਹ ਉਹਨਾਂ ਦੀ ਮਰਜ਼ੀ ਹੈ ਜਿਨ੍ਹਾਂ ਨੇ ਜ਼ਮੀਨ ਦੇਣਾ। ਉਹ ਉਹਨਾਂ ਦੇ ਹੱਕ 'ਚ ਹੈ, ਨਹੀਂ ਹੱਕ 'ਚ ਹੈ, ਉਹ ਜਿਹਦੀ ਜ਼ਮੀਨ ਆ ਉਹਨੇ ਸੋਚਣਾ। ਹਾਂ।
ਇਹ ਆਪੋਜੀਸ਼ਨ ਦਾ ਮੇਰੇ ਖਿਆਲ ਕੰਮ ਨਹੀਂ ਹੈਗਾ ਸੋਚਣਾ। ਹਾਂਜੀ।
ਬਿਜਲੀ ਦਾ ਇੱਕ ਬੜਾ ਵੱਡਾ ਮੁੱਦਾ ਸੀਗਾ ਕਿ ਵੀ ਇੱਥੇ 5.5 ਰੁਪਏ ਯੂਨਿਟ ਕਿਹਾ ਗਿਆ ਸੀਗਾ, ਪਰ ਉਹ ਹੋਇਆ ਨਹੀਂ। ਤੁਸੀਂ ਹੁਣ ਆ ਗਏ ਹੋ ਤੇ ਇੰਡਸਟਰੀ
ਕਿਉਂ? ਬਿਜਲੀ ਸਾਡੀ 5.5 ਰੁਪਏ ਹੈ।
ਸਰ, ਇਹਦਾ ਰੇਟ ਸ਼ਾਮ ਤੋਂ ਬਾਅਦ ਵੱਧ ਵਧਾਇਆ।
ਜਿਹੜਾ ਸ਼ਾਮ ਤੋਂ ਵੱਧ ਹੈ, ਉਹ ਅੱਜ ਦਾ ਨਹੀਂ ਹੋਇਆ ਹੋਇਆ ਜੀ, ਉਹ ਪਿਛਲੇ 6 ਸਾਲਾਂ ਤੋਂ ਚੱਲ ਰਿਹਾ, ਉਹ ਅੱਜ ਦਾ ਨਹੀਂ ਹੈਗਾ। ਬਲਕਿ ਅੱਗੇ 6 ਮਹੀਨੇ ਹੁੰਦਾ ਸੀਗਾ, ਹੁਣ 4 ਮਹੀਨੇ ਕਰਤਾ ਹੈ। ਔਰ ਜਿੰਨੇ ਯੂਨਿਟ ਉਸ ਵੇਲੇ ਚੱਲਦੇ ਆ, ਸਿਰਫ ਉਹਦੇ ਤੇ ਹੈ, ਕਿਉਂਕਿ ਹੁਣ ਬਿਜਲੀ ਵੀ ਟ੍ਰੇਡਿੰਗ ਹੁੰਦੀ ਆ। ਦੇਖੋ, ਇਹਨਾਂ ਦੀ ਵੀ ਜਿੱਦਾਂ ਐਕਸਚੇਂਜ ਹੁੰਦੀ ਆ, ਉਸ ਵੇਲੇ ਬਿਜਲੀ ਦਾ ਮੁੱਲ ਹੀ ਵੱਧ ਜਾਂਦਾ ਜੇ ਖਰੀਦਣਾ ਪਵੇ ਜਾਂ ਜੋ ਵੀ ਹੋਵੇ। ਸੋ ਇਹ ਅੱਜ ਦਾ ਸਾਡੀ ਸਰਕਾਰ ਵੱਲੇ ਦਾ ਨਹੀਂ, ਇਹ 6 ਸਾਲਾਂ ਦਾ ਚੱਲ ਰਿਹਾ।
ਸਰ, NRI ਜਿਹੜੇ ਹੈਗੇ ਨੇ, ਉਹਨਾਂ ਦੀ ਜਿਹੜੀ ਪ੍ਰਾਪਰਟੀ ਹੈਗੀ, ਕਈ ਵਾਰੀ ਉਹ ਵੀ ਡਿਸਪਿਊਟ ਕਾਫੀ ਦੇਖਣ ਨੂੰ ਮਿਲਦਾ।
ਮੈਂ ਕਿਹਾ ਜੋ ਇੰਡੀਵਿਜੂਅਲ ਹੋਣਗੇ, ਉਹ ਰਿਜ਼ੋਲਵ ਕੀਤੇ ਜਾਣਗੇ। ਹਾਂਜੀ।
ਸਰ, ਜਿਵੇਂ ਤੁਸੀਂ 3.5 ਸਾਲ ਲੋਕਾਂ ਨੂੰ ਪਹਿਲਾਂ ਮਿਲਦੇ ਰਹੇ ਆ, ਹੁਣ ਜ਼ਿੰਮੇਵਾਰੀਆਂ ਵਧ ਗਈਆਂ, ਉਸ ਤਰ੍ਹਾਂ ਹੀ ਮਿਲੋਗੇ ਜੀ?
ਗੱਲ ਸੁਣੋ, ਹਲੇ ਤਾਂ ਦਿਨ ਚਾਲੂ ਹੋਏ, ਤੁਹਾਨੂੰ ਪਤਾ ਲੱਗੂਗਾ। ਉਸ ਤੋਂ ਵੀ ਵੱਧ ਪਿਆਰ ਨਾਲ ਮਿਲਾਂਗੇ ਔਰ ਸਾਰੇ ਲੋਕਾਂ ਦੇ ਕੰਮ ਹੋਣਗੇ।
ਸਰ, ਇੱਕ ਤੁਸੀਂ ਸਭ ਤੋਂ ਵੱਡਾ ਵਾਅਦਾ ਕੀਤਾ ਸੀ ਜਵਾਹਰ ਨਗਰ ਦੇ ਵਾਸੀਆਂ ਨਾਲ ਵੀ ਜਿਹੜੀ ਲਾਲ ਲਕੀਰ ਦੇ ਵਿੱਚ ਮਕਾਨ ਨੇ, ਉਹਨਾਂ ਦੀਆਂ ਰਜਿਸਟਰੀਆਂ ਬਣਾਵਾਂਗੇ।
ਹਾਂ, ਤੇ ਹੁਣ ਹੋਣਗੀਆਂ ਨਾ ਜੀ। ਹੁਣ code of conduct ਲੱਗਿਆ ਹੋਇਆ ਸੀ ਤੇ ਹੁਣ ਉਹ ਸਾਰਾ ਚਾਲੂ ਕਰਾਂਗੇ, ਜਿਹੜਾ ਪ੍ਰੋਸੈਸ ਹੈ ਚਾਲੂ ਕਰਾਂਗੇ।
ਅਰੋੜਾ ਸਾਹਿਬ, ਵੈਸਟ ਹਲਕੇ ਦੇ ਵਿੱਚ ਅਪਕਮਿੰਗ ਪ੍ਰੋਜੈਕਟਸ ਕੋਈ ਲੈ ਕੇ ਆਉਂਗੇ ਤੁਸੀਂ ਆਉਣ ਵਾਲੇ ਸਮੇਂ 'ਚ?
ਹੁਣ ਮੇਰੇ ਨਾਲ ਇਕੱਲੇ ਵੈਸਟ ਹਲਕੇ ਦੀ ਨੇ, ਪੂਰੇ punjab ਸੂਬੇ ਦੀ ਗੱਲ ਕਰੋ। ਔਰ ਅਸੀਂ ਮੰਤਰੀ ਕੋਈ ਇੱਕ ਸੂਬੇ ਦਾ, ਇੱਕ ਕਨਸਟੀਚੁਐਂਸੀ ਦਾ ਨਹੀਂ ਹੁੰਦਾ, ਪੂਰੇ ਸੂਬੇ ਦਾ। ਸੋ ਵੈਸਟ 'ਚ ਵੀ ਲਿਆਵਾਂਗੇ ਔਰ ਬਾਕੀ ਜਗ੍ਹਾ ਵੀ ਲਿਆਵਾਂਗੇ।
ਅਰੋੜਾ ਸਾਹਿਬ, ਬੁੱਢੇ ਦਰਿਆ ਨੂੰ ਲੈ ਕੇ ਕਿਸ ਤਰੀਕੇ ਦੇ ਹੱਲ ਕੀਤੇ ਜਾਣਗੇ? ਕਿਉਂਕਿ ਕਾਫੀ ਲੰਬੇ ਸਮੇਂ ਤੋਂ ਬੁੱਢੇ ਦਰਿਆ ਦੀ ਗੱਲ ਚੱਲਦੀ ਹੈ ਤੇ ਜਦੋਂ ਸਿਆਸਤ ਇੱਥੇ ਸ਼ੁਰੂ ਹੋ ਗਈ ਤਾਂ ਇੱਥੇ ਹੀ ਖਤਮ ਹੋ ਜਾਂਦੀ ਹੈ, ਪਰ ਜਦੋਂ ਇਸ ਤੋਂ ਬਾਅਦ ਕਿਸ ਤਰ੍ਹਾਂ ਜਿਹੜਾ ਸੁਧਾਰ ਕੀਤਾ ਜਾਊਗਾ?
ਮੈਂ ਤੁਹਾਨੂੰ ਦੱਸਾਂ, ਸਿਆਸਤ ਕਈ ਮੁੱਦਿਆਂ ਤੇ ਪਿਛਲੇ 25-30 ਸਾਲਾਂ ਤੋਂ ਉੱਥੋਂ ਹੀ ਚਾਲੂ ਹੁੰਦੀ ਸੀ, ਉੱਥੇ ਹੀ ਖਤਮ ਹੋ ਜਾਂਦੀ ਸੀ। ਸੋ ਬੜੇ ਮੁੱਦੇ ਕਰਤੇ, ਇਹ ਵੀ ਹੋ ਜਾਏਗਾ। ਇਹ ਬੁੱਢਾ ਹਾਂਜੀ।
ਲੁਧਿਆਣੇ ਦੇ ਕੋਲ ਪ੍ਰੈਸ ਕਲੱਬ ਨਹੀਂ ਹੈਗਾ ਜੀ ਮੀਡੀਆ ਲਈ, ਉਹ ਕਰੋਗੇ ਪਹਿਲ ਦੇ ਆਧਾਰ ਤੇ?
ਕੋਈ ਨਾ, ਉਹਦੇ ਤੇ ਵੀ ਦੇਖਦੇ ਹਾਂ। ਠੀਕ ਹੈ ਜੀ, thank you, thank.